ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ ਅਸਲ ਵਿੱਚ ਹਰਦੀਪ ਸਿੰਘ ਪੁੱਤਰ ਸਵਰਨ ਸਿੰਘ ਮਝਾਹਤਪੁਰ ਤੋਂ ਜਿਹੜੇ ਹੈਗੇ ਆ ਕਿ ਮੋਟਰਸਾਈਕਲ ਤੇ ਜਾ ਰਹੇ ਸੀ ਜਦੋਂ ਉਹ ਦੇਵਲ ਮੰਡਲ ਕੋਲ ਪਹੁੰਚੇ ਤਾਂ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਇਹਨਾਂ ਦਾ ਜਿਹੜਾ ਹੈਗਾ ਵੀਜ਼ਾ ਚੋਰੀਆ ਜੀ ਤੇ ਉਹਦੇ ਵਿੱਚ 5000 ਰੁਪਏ ਜਿਹਨਾਂ ਨੂੰ ਖੋੜਿਆ ਸੀਗਾ ਇਹ ਦੋ ਲੜਕੇ ਹੈਗੇ ਇੱਕ ਤਾਂ ਲਖਵੀਰ ਸਿੰਘ ਦਪਿੰਦਰ ਸਿੰਘ ਪੁੱਤਰ ਦੀਪਾ ਸਿੰਘ ਦਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਤੇ ਦੀਪਾ ਪੁੱਤਰ ਗੁਰਵਿੰਦਰ ਸਿੰਘ ਸ਼ੇਵ ਕਲੋਨੀ ਕਪੂਰਥਲਾ ਦੂਸਰਾ ਕਰਨ ਸਿੰਘ ਪੁੱਤਰ ਫੱਗਾ ਸਿੰਘ ਸੁੰਦਰ ਨਗਰ ਕਪੂਰਥਲਾ ਤੋਂ ਜਿਹੜੇ ਆ ਇਹਨਾਂ ਜਿਹੜਾ ਸੀਗਾ ਉਹ ਪੰਜ ਪੰਜ ਹਜ਼ਾਰ ਪੀਆਗਲਾ ਬੋਲਿਆ ਸੀਗਾ ਜਿਹੜਾ ਜੀ ਇਹਨਾਂ ਨੂੰ ਕਾਬੂ ਦਿੱਤਾ ਜਾਂਦਾ ਹੈ ਤੇ 5000 ਪੀਆਗਲਾ ਕਾਬੂ ਕਰਦੇ ਗਏ ਮੋਟਰਸਾਈਕਲ ਵੀ ਕਾਬੂ ਦਿੱਤਾ ਇਹ ਇਹ ਕਿਸ ਤਰ੍ਹਾਂ ਕਾਬੂ ਦਿੱਤਾ ਸੀ ਜੀ ਉਹ ਜਿਹੜਾ ਮਿਰਚਾ ਹਾਂ ਜੀ ਅੱਖਾਂ ਦੇ ਵਿੱਚ ਮਿਰਚਾਂ ਪਾਉਂਦੇ ਅੱਖਾਂ ਦੇ ਵਿੱਚ ਮਿਰਚਾਂ ਬਾਗਲ ਜਿਹੜਾ ਸੀਗਾ ਫੂਕ ਕਰਦੇ ਸੀ ਜੀ ਇਹਨਾਂ ਦੇ ਦੋ ਤੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਕੰਮ ਜਿਹੜੇ ਮੁਕੱਦਮੇ ਹੈਗੇ ਲੋਕਾਂ ਕੋਲ ਦੇ ਦਰਦ ਨਹੀਂ ਲਗ ਲਗ ਥਾਣਾ ਤੇ ਇਹ ਪਿੰਗੀ ਦੇ ਕਿੰਨੇ ਕੰਮ ਕਰਦੇ ਇਹ ਕਾਫੀ ਸਮੇਂ ਤੋਂ ਇਹ ਮਿਲ ਰਿਹਾ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀ ਪਹਿਲਾਂ ਵੀ ਜੇਲ੍ਹ ਦੇ ਇਹ ਕਦਰਲੀ ਕੰਮ ਕਰਦੇ ਐ ਮਿਸਰੀਆ ਤੁਸੀਂ ਹਾਲੀ ਨਸ਼ਾ ਕਬਗਰਾ ਕਰਦੇ ਆ ਕਿ ਬਾਕੀ ਇਹਨਾਂ ਦਾ ਜਿਹੜਾ ਹੈਗਾ ਆਦਤ ਪੜ ਜਾਂਦੀ ਹੈ ਜੀ ਉੱਤੇ ਕਰਦੇ ਆ ਸਰ ਇਹਨਾਂ ਦਾ ਕੋਈ ਗੈਂਗ ਨਹੀਂ ਹੈ ਕੋਈ ਆਪਣਾ ਨਵੇਂ ਜਿਹੜਾ ਹੈਗਾ ਨਵੇਂ ਮੁੰਡਿਆਂ ਨੂੰ ਜਾਂ ਆਪ ਹੀ ਇਹ ਜਿਹੜੇ ਵੇਚਦੇ ਹੁੰਦੇ ਆ ਇੱਕ ਅੱਧਾ ਵੇਚਦੇ ਆ ਜਿੰਨਾ ਨਵੇਂ ਮੁੰਡਿਆਂ ਨਾਲ ਜਾਂ ਕਰਦੇ ਆ ਤੇ ਹੁਣ ਇਹਨਾਂ ਦੇ ਕੀ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮਕਦਮਾ ਜਿਹੜਾ ਹੈ 379 ਵੀ ਦਾ ਤਰਜਮਾ ਕੀਤਾ ਗਿਆ ਜੋ ਜਿਹਨਾਂ ਨੂੰ ਕੋਰਟ ਵਿੱਚ ਕੁੱਛ ਨਾ ਪਈ। ਮਾਮਲਾ ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ। ਅਸਲ ਵਿੱਚ ਹਰਦੀਪ ਸਿੰਘ ਪੁੱਤਰ ਸਵਰਨ ਸਿੰਘ ਮਝਾਹਤਪੁਰ ਤੋਂ ਜਿਹੜੇ ਹੈਗੇ ਆ ਕਿ ਮੋਟਰਸਾਈਕਲ ਤੇ ਜਾ ਰਹੇ ਸੀ ਜਦੋਂ ਉਹ ਦੇਵਲ ਮੰਡਲ ਕੋਲ ਪਹੁੰਚੇ ਤਾਂ ਮੋਟਰਸਾਈਕਲ ਤੇ ਜਿਹੜੀ ਨੌਜਵਾਨ ਸੀ ਉਹਨਾਂ ਨੇ ਇਹਨਾਂ ਦਾ ਜਿਹੜਾ ਹੈਗਾ ਵੀਜ਼ਾ ਚੋਰੀਆ ਜੀ ਤੇ ਉਹਦੇ ਵਿੱਚ 5000 ਰੁਪਏ ਜਿਹਨਾਂ ਨੂੰ ਖੋੜਿਆ ਸੀਗਾ। ਇਹ ਦੋ ਲੜਕੇ ਹੈਗੇ ਇੱਕ ਤਾਂ ਲਖਵੀਰ ਸਿੰਘ ਦਪਿੰਦਰ ਸਿੰਘ ਪੁੱਤਰ ਦੀਪਾ ਸਿੰਘ ਦਪਿੰਦਰ ਸਿੰਘ ਪੁੱਤਰ ਗੁਰਵਿੰਦਰ ਸਿੰਘ ਤੇ ਦੀਪਾ ਪੁੱਤਰ ਗੁਰਵਿੰਦਰ ਸਿੰਘ ਸ਼ੇਵ ਕਲੋਨੀ ਕਪੂਰਥਲਾ ਦੂਸਰਾ ਕਰਨ ਸਿੰਘ ਉਹ ਤਰਫਾ ਗਾ ਸਿੰਘ ਸੁੰਦਰ ਨਗਰ ਕਪੂਰਥਲਾ ਤੋਂ ਹੋ ਗਿਆ ਇਹਨਾਂ ਜਿਹੜਾ ਸੀਗਾ 5000 5000 ਰੁਪਏ ਦਾ ਗੋਲਿਆ ਸੀ ਜਿਹੜਾ ਜੀ ਇਹਨਾਂ ਨੂੰ ਕਾਬੂ ਦਿੱਤਾ ਗਿਆ ਤੇ 5000 ਰੁਪਏ ਦਾ ਕਾਬੂ ਦਿੱਤਾ ਤੇ ਮੋਟਰਸਾਈਕਲ ਵੀ ਕਾਬੂ ਦਿੱਤਾ ਇਹ ਇਹ ਕਿੰਨਾ ਕਰਦੇ ਕੀਤਾ ਸੀ ਚੋਰੀਆ ਗਿਆ ਮਿਰਚਾਂ ਦਾ ਹਾਂ ਜੀ ਅੱਖਾਂ ਦੇ ਵਿੱਚ ਮਿਰਚਾਂ ਪਾਉਂਦੇ ਅੱਖਾਂ ਦੇ ਵਿੱਚ ਮਿਰਚਾਂ ਬਾਅਦ ਜਿਹੜਾ ਸੀਗਾ ਖੂ ਕਰਦੇ ਸੀ ਜੀ ਇਹਨਾਂ ਦੇ ਦੋ ਤੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਕੰਮ ਜਿਹੜੇ ਮੁਕਦਮੇ ਹੈਗੇ ਲੁੱਟਾ ਖੋਹਾਂ ਦੇ ਦਰਦ ਨਹੀਂ ਅਲੱਗ ਅਲੱਗ ਥਾਣੇ ਤੇ ਇਹ ਪੀੜੀ ਦੇ ਕਿੰਨੇ ਕੰਮ ਕਰੇ ਇਹ ਕਾਫੀ ਸਮੇਂ ਤੋਂ ਹੈ ਜੀ ਮੇ ਉਹਨਾਂ ਚ ਕਾਫੀ ਸਮੇਂ ਤੋਂ ਕੰਮ ਕਰਦੇ ਸੀ ਪਹਿਲਾਂ ਵੀ ਇਹ ਜੇਲ੍ਹ ਦੇ ਵਿੱਚ ਰਹੇ ਆ ਬੇਲ ਤੇ ਆਏ ਸੀਗੇ ਦੁਆਰਾ ਜਿਹੜੇ ਹੈਗੇ ਆ ਫਿਰ ਇਹ ਸਾਡੇ ਕਾਬੂ ਆ ਗਏ ਇਹ ਕਦਰ ਲਈ ਕੰਮ ਕਰਦੇ ਐ ਮਸਰੀਆਤ ਨੂੰ ਹਾਲੇ ਨਸ਼ਾ ਕਬਦਰਾ ਕਰਦੇ ਆ ਬਾਕੀ ਇਹਨਾਂ ਦਾ ਜਿਹੜਾ ਹੈਗਾ ਇਹ ਆਦਤ ਪੜ ਜਾਂਦੀ ਹੈ ਜੀ ਉਹ ਤੋਂ ਫਿਰ ਕਰਦੇ ਆ ਸਰ ਇਹਨਾਂ ਦਾ ਕੋਈ ਗੈਂਗ ਨਹੀਂ ਹੈਗਾ ਆਪਣਾ ਜਿਹੜਾ ਹੈਗਾ ਨਵੇਂ ਮੁੰਡਿਆਂ ਨੂੰ ਜਾਂ ਆਪ ਹੀ ਇਹ ਜਿਹੜੇ ਬੇਲਤੇ ਹੁੰਦੇ ਆ ਇੱਕ ਅੱਧਾ ਬੇਲਤੇ ਆ ਜਾਂਦਾ ਨਵੇਂ ਮੁੰਡਿਆਂ ਨਾਲ ਜਾਂ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर